ਮੈਂ ਸਰਵਣ ਸਿੰਘ ਪੰਦੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲ ਰਿਹਾ 13 ਫਰਵਰੀ ਤੋਂ ਲੈ ਕੇ ਅੱਜ ਤੱਕ 232 ਦਿਨਾਂ ਵਿੱਚ ਮੋਰਚਾ ਚੱਲਾ ਗਿਆ ਔਰ ਪਤਾ ਨਹੀਂ ਇਹ ਕਿੰਨੀ ਦੇਰ ਤੱਕ ਚੱਲੂਗਾ ਓਨੀ ਦੇਰ ਤੱਕ ਚੱਲੂਗਾ ਜਿੰਨੀ ਦੇਰ ਤੱਕ ਮਸਲਿਆਂ ਦਾ ਹੱਲ ਨਹੀਂ ਹੁੰਦਾ ਹੈਗਾ 3 ਅਕਤੂਬਰ ਦਾ ਰੇਲ ਰੋਕੋ ਅੰਦੋਲਨ ਦੇਸ਼ ਵਿਆਪੀ ਹੋ ਰਿਹਾ ਤਾਮਲਾਡੂ ਮੱਧ ਪ੍ਰਦੇਸ਼ ਹਰਿਆਣਾ ਰਾਜਸਥਾਨ यूपी पंजाब ਤਾਂ ਹੋਊਗਾ ਹਜੇ ਆਊਟ ਸਟੇਟਾਂ ਦੀਆਂ ਹਜੇ ਖਬਰਾਂ ਆਉਣੀਆਂ ਹੈਗੀਆਂ ਨੇ ਹੋਰ ਕਿੱਥੇ ਕਿੱਥੇ ਹੁੰਦਾ ਹੈਗਾ ਇਸ ਕਰਕੇ ਪੰਜਾਬ ਦੇ ਵਿੱਚ ਲਗਭਗ 22 ਜ਼ਿਲ੍ਹਿਆਂ ਵਿੱਚ ਗੱਲ ਕਿ ਐਮਐਮ ਦੀ ਮੀਟਿੰਗ ਵਿੱਚ 50 ਕ ਥਾਵਾਂ ਦਾ ਅਸੀਂ ਸ਼ਨਾਖਤ ਕੀਤੀ ਸੀ ਐਸਕੇਐਮ ਨਾਨ ਪੋਲਿਟਿਕਲ ਦੇ ਵੀ ਬਹੁਤ ਸਾਰੇ ਥਾਂ ਤੋਂ ਪੰਜਾਬ ਦੇ 22 ਜ਼ਿਲ੍ਹਿਆਂ ਵਿੱਚ ਸੈਂਕੜੇ ਥਾਵਾਂ ਤੇ 12:30 ਤੋਂ 2:30 ਤੱਕ 2 ਘੰਟੇ ਰੇਲ ਰੋਕੋ ਅੰਦੋਲਨ ਹੋਊਗਾ ਇੱਕ ਤਾਂ ਲਖੀਮਪੁਰ ਖੀਰੀ ਦੇ ਵਿੱਚ ਤੁਹਾਨੂੰ ਪਤਾ ਮੋਦੀ ਸਰਕਾਰ ਦੇ ਸਾਫਕਾ ਮੰਤਰੀ ਦੇ ਮੁੰਡੇ ਨੇ ਜਿਵੇਂ ਕਿਸਾਨਾਂ ਤੇ ਥਾਰ ਗੱਡੀ ਚੜਾ ਕੇ ਉਹਨਾਂ ਨੂੰ ਕੁਚਲ ਕੇ ਸ਼ਹੀਦ ਕੀਤਾ ਸੀ ਉਹਦਾ ਇਨਸਾਫ ਤੇ 12 ਮੋਰਚੇ ਦੀਆਂ ਮੰਗਾਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਜਿਹੜਾ ਬਨਣਾ ਹੀ ਬਨਣਾ ਵਾ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫੀ ਮਜ਼ਦੂਰਾਂ ਦੀ 200 ਦਿਨ ਨਰੇਗਾ ਚੰਗਾ ਦਿਹਾੜੀ ਫਸਲੀ ਬੀਮਾ ਦੋਤਨਾ ਤੇ ਆਦੀਵਾਸੀਆਂ ਦੀ ਸਬਧਾਨ ਦੀ 5ਵੀਂ ਸੂਚੀ ਲਾਗੂ ਕਰਨੀ ਆਦ ਮੰਗਾਂ ਨੂੰ ਲੈ ਕੇ ਇਹ ਅੰਦੋਲਨ 2 ਘੰਟੇ ਦਾ ਹੋਊਗਾ ਆ ਦੇਵੀ ਦਾਸਪੁਰ ਆਮਰ ਸਾਧ ਦੇ ਵਿੱਚ ਮੈਂ ਸਵੈਮ ਹੋਊਗਾ ਉੱਥੇ ਗਵਾਹੀ ਕਰਾਂਗੇ ਤੋਂ ਇਸ ਤਰੀਕੇ ਨਾਲ ਸਾਰੇ ਲੀਡਰ ਦੇਸ਼ ਲੈਵਲ ਤੇ ਵੱਡੇ ਲੀਡਰ ਰੇਲਾਂ ਤੇ ਜਾ ਕੇ ਗਵਾਹੀ ਵੀ ਕਰਨਗੇ ਸਭ ਤੋਂ ਵੱਡੀ ਗੱਲ ਸ਼ੰਭੂ ਮੋਰਚੇ ਤੇ ਵੀ ਸਾਡੇ ਨੇੜੇ ਰੇਲ ਟ੍ਰੈਕ ਆ 2 ਘੰਟੇ ਦਾ ਰੇਲ ਰੋਕੋ ਅੰਦੋਲਨ ਹੋਣਾ ਵਾ ਇਹਦੇ ਨਾਲ ਦੀ ਨਾਲ ਅੱਜ 1 ਅਕਤੂਬਰ ਆ ਪੰਜਾਬ ਸਰਕਾਰ ਦੇ ਦਾਅਵੇ ਆ ਛੋਣੇ ਦੀ ਖਰੀਦ ਕਰਨੀ ਆ ਆਰਟੀਏ ਸੈਲਰ ਮਾਲ ਖੜਤਾਲਾਂ ਕਰੀ ਬੈਠੇ ਆ ਸਾਨੂੰ ਨਹੀਂ ਲੱਗਦਾ ਸਰਕਾਰ ਕੰਮ ਕਰਦਾ ਤੁਰੰਤ ਇਹ ਮਸਲੇ ਦਾ ਹੱਲ ਕੀਤਾ ਜਾਵੇ ਮੋਦੀ ਸਰਕਾਰ ਦੀ ਸਾਜ਼ਿਸ਼ ਤਹਿਤ ਬਾਸਮਤੀ ਦੇ ਰੇਟ ਡਿੱਗੇ ਆ ਖਰੀਦ ਤੇ ਸਮੱਸਿਆ ਆ ਰਹੀ ਆ ਸੋ ਉਹਨਾਂ ਵੱਲ ਧਿਆਨ ਦਿੱਤਾ ਜਾਵੇ ਜਿੱਥੋਂ ਤੱਕ ਪਰਾਲੀ ਦਾ ਸਵਾਲ ਹੈਗਾ ਤੋਂ ਕੱਲਾ 2% ਹੀ ਪ੍ਰਦੂਸ਼ਨ ਹੈਗਾ ਪਰਾਲੀ ਦਾ ਇਹਦਾ ਠੋਸ ਹੱਲ ਕਰਨ ਦੀ ਬਜਾਏ ਮੋਦੀ ਸਰਕਾਰ ਦੀ ਸਾਜ਼ਿਸ਼ ਹੈ ਤੁਹਾਨੂੰ ਸਾਨੂੰ ਚੈਨਲਾਂ ਦੇ ਉੱਤੇ ਖਲਨਾਇਕ ਬਣਾਇਆ ਜਾ ਰਿਹਾ ਮੈਂ ਕਹਿੰਨਾ ਭਾਈ ਜੀ ਅਡੀ 50% ਇੰਡਸਟਰੀ ਪੋਲੂਸ਼ਨ ਕਰਦੀ ਆ 25% ਆਵਾਜਾਈ ਦੇ ਸੰਸਾਧਨ ਆ ਬਾਕੀ ਪ੍ਰਦੂਸ਼ਣ ਤੇ ਵੀ ਕੋਈ ਗੱਲ ਕਰ ਲੋ ਇਨਾ ਦਿਨਾਂ ਚ ਆ ਕੇ ਅਦਾਲਤਾਂ ਵਿੱਚ ਕਿਉਂ ਕਾਰਵਾਈ ਸ਼ੁਰੂ ਹੋ ਜਾਂਦੀ ਬਾਕੀ ਸਾਲ ਭਰ ਕਿਉਂ ਨਹੀਂ ਹੁੰਦੀ ਸਾਨੂੰ ਹੀ ਬਦਨਾਮ ਕਰਨਾ ਹੁੰਦਾ ਤੋਂ ਅਸੀਂ ਪ੍ਰਾਲੀ ਨੂੰ ਅੱਗ ਨਹੀਂ ਲਾਉਣਾ ਚਾਹੁੰਦੇ ਪਰ ਇਸ ਇਸ ਮਸਲੇ ਦਾ ਠੋਸ ਹੱਲ ਅਜੇ ਤੱਕ ਸਰਕਾਰ ਕੋਲੋਂ ਨਹੀਂ ਹੋਇਆ ਹੈਗਾ ਡੀਏਪੀ ਦੀ ਬਹੁਤ ਵੱਡੀ ਸੰਕਟ ਖੜਾ ਪੰਜਾਬ ਦੇ ਚ ਉਸ ਮਸਲੇ ਨੂੰ ਜਿਹੜਾ ਵਾ ਹੱਲ ਕੀਤਾ ਜਾਵੇ ਅੱਜ ਅਸੀਂ ਜਲੰਧਰ ਦੇ ਵਿੱਚ 11:30 ਵਜੇ ਪ੍ਰੈਸ ਕਲੱਬ ਪੀਸੀ ਕਰਾਂਗੇ ਬੀਕੇ ਜੂ ਦੁਆਬਾ ਤੋਂ ਹੋਰ ਕੇਐਮਐਮ ਦੀ ਲੀਡਰਸ਼ਿਪ ਮਿਲ ਕੇ ਔਰ ਜਿਹੜੇ ਮਸਲੇ ਆ ਉਹ ਸਾਰੇ ਪ੍ਰੈਸ ਦੇ ਸਾਹਮਣੇ ਰੱਖਾਂਗੇ ਇਹਦੇ ਨਾਲ ਦੀ ਨਾਲ ਜਿਹੜੀ ਲਦਾਖ ਤੋਂ ਵਾਂਗਚੁੰਗ ਨੇ ਯਾਤਰਾ ਸ਼ੁਰੂ ਕੀਤੀ ਸੀ ਲਦਾਖ ਦੀਆਂ ਮੰਗਾਂ ਨੂੰ ਲੈ ਕੇ ਜਿਵੇਂ ਪ੍ਰਚਾਰ ਮਾਧਿਮਾਂ 'ਚ ਆ ਗਿਆ ਵੀ ਦਿੱਲੀ ਦੇ ਨੇੜੇ ਤੇੜੇ ਰਾਜਾਂ ਦੇ ਕੋਈ ਇਨਪੁੱਟਸ ਗੜਬੜ ਦੇ ਸ਼ਰਾਰਤੀ ਕੋਈ ਨਹੀਂ ਸੀ ਇਹਨਾਂ ਨੂੰ ਪੀਸਫੁਲੀ ਨਹੀਂ ਸੀ ਜਾਣ ਦੇਣਾ ਕੱਲ ਉਹਨੂੰ ਡਿਟੇਨ ਕੀਤਾ ਗਿਆ ਲਦਾਖ ਦੇ ਵਿਦਿਆਰਥੀਆਂ ਨੂੰ ਡਿਟੇਨ ਕੀਤਾ ਜਾ ਰਿਹਾ ਜਿਹੜੇ ਉਹਨਾਂ ਦੇ ਹੱਕ ਚ ਗੱਲ ਕਰ ਰਹੇ ਉਹਨਾਂ ਨਾਲ ਰਾਜਤਾਨੀ ਵਿੱਚ ਧੱਕਾ ਕੀਤਾ ਜਾ ਰਿਹਾ ਹਰੇਕ ਨੂੰ ਗੱਲ ਕਰਨ ਦਾ ਹੱਕ ਆ ਤੋਂ ਮੈਂ ਕਹਿੰਦਾ ਜੇ ਇਸ ਵੇਲੇ ਜੰਮੂ ਕੇ ਸਬਿਰ ਚ ਲੱਛਣਾ ਚੱਲ ਰਹੀਆਂ ਹੁਣ ਵੀ ਮੋਦੀ ਸਰਕਾਰ ਲਦਾਖੀਆਂ ਨੂੰ ਕੁੱਟਣ ਤੇ ਲੱਗੀ ਹੋਈ ਆ ਅਰ ਉਹ ਵੀ ਪੀਸਫੁਲੀ ਅੰਦੋਲਨ ਨੂੰ ਜਿਹੜੇ ਪੈਦਲ ਚੱਲ ਰਹੇ ਨੇ ਕੀ ਖਤਰਾ ਇਹ ਧੱਕਾ ਇਹਦੀ ਨਿੰਦਾ ਕਰਦੇ ਆ ਹਰੇਕ ਨੂੰ ਜਮਹੂਰੀ ਢੰਗ ਨਾਲ ਆਪਣਾ ਅੰਦੋਲਨ ਕਰਨ ਦਾ ਹੱਕ ਦਿੱਤਾ ਜਾਵੇ ਤੇ ਵੱਧ ਤੋਂ ਵੱਧ ਲੋਕਾਂ ਨੂੰ ਬੇਨਤੀ ਵੀ 3 ਅਕਤੂਬਰ ਦੇ ਰੇਲ ਰੋਕੋ ਅੰਦੋਲਨ ਵਿੱਚ ਪਹੁੰਚੋ ਧੰਨਵਾਦ